ਢਾਡੀ ਵਾਰਾਂ ਗਾਉਂਦੇ ਨੇ ਕਿ ਮੁਰਦੇ ਹੋਏ ਹਿਰਦੇ ਵੀ ਜਾਗ ਜਾਂਦੇ ਨੇ, ਜੁਰਤ ਆ ਜਾਂਦੀ, ਜੋਸ਼ ਆ ਜਾਂਦਾ ਉਹਨਾਂ ਵਿੱਚ। ਗੁਰੂ ਸਾਹਿਬ ਨੇ ਆਪਣੇ ਕੋਲ ਬਵੰਜਾ ਕਵੀ ਰੱਖੇ ਹੋਏ ਨੇ ਜਿਹੜੇ ਕਵਿਤਾਵਾਂ ਲਿਖਦੇ ਨੇ, ਬੜਾ ਬੜਾ ਸਾਹਿਤ ਤਿਆਰ ਕੀਤਾ। ਇੱਕ ਦਿਨ ਐਸਾ ਹੋਇਆ ਕਿ ਇੱਕ ਕਟੋਚ ਰਿਆਸਤ ਤੋਂ ਇੱਕ ਕਵੀ ਆਇਆ, ਬੜਾ ਗਰੀਬ ਬੰਦਾ ਸੀ ਉਹ। ਉਹਨੇ ਆ ਕੇ ਇੱਕ ਸਿੱਖ ਨੂੰ ਕਿਹਾ, ਮੈਂ ਸੁਣਿਆ ਹੈ ਕਿ ਗੁਰੂ ਸਾਹਿਬ ਜਿਹੜਾ ਕੋਈ ਕਵਿਤਾ ਸੋਹਣੀ ਸੁਣਾਉਂਦਾ ਹੈ ਨਾ, ਵਧੀਆ ਸੁਣਾਉਂਦਾ ਹੈ, ਤੇ ਗੁਰੂ ਸਾਹਿਬ ਉਸਨੂੰ ਇਨਾਮ ਦਿੰਦੇ ਨੇ। ਕਹਿਣ ਲੱਗਾ ਹਾਂ। ਕਹਿੰਦਾ ਮੈਂ ਗਰੀਬ ਹਾਂ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਚੱਲਦਾ, ਪਰ ਮੈਨੂੰ ਸ਼ੌਂਕ ਕਵਿਤਾਵਾਂ ਬੋਲਣ ਦਾ, ਮੈਂ ਕਵਿਤਾਵਾਂ ਆਪ ਲਿਖਦਾ ਵੀ ਹਾਂ ਤੇ ਬੜੇ ਦੂਰ ਤੋਂ ਆਇਆ, ਤੇ ਮੈਂ ਵੀ ਚਾਹੁੰਦਾ ਕਿ ਗੁਰੂ ਦੇ ਦਰਬਾਰ ਵਿੱਚ ਕਵਿਤਾ ਸੁਣਾਵਾਂ ਤਾਂ ਕਿ ਦੋ ਹਜ਼ਾਰ ਰੁਪਏ ਮੈਨੂੰ ਵੀ ਮਿਲ ਜਾਣ। ਕਹਿੰਦਾ ਕੋਈ ਗੱਲ ਨਹੀਂ। ਉਹ ਸਿੱਖ ਲੈ ਕੇ ਗੁਰੂ ਸਾਹਿਬ ਨੂੰ ਕਿਹਾ, ਮਹਾਰਾਜ ਜੀ ਅੱਜ ਇੱਕ ਕਵੀ ਆਇਆ, ਇਹਨੇ ਕਵਿਤਾ ਸੁਣਾਉਣੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਕਵੀ ਜੀ ਤੁਹਾਡਾ ਨਾਂ ਕੀ ਹੈ? ਕਵੀ ਕਹਿੰਦਾ ਜੀ ਗਰੀਬਾਂ ਦਾ ਕੀ ਨਾਂ ਹੁੰਦਾ ਹੈ, ਨਾਂ ਤਾਂ ਅਮੀਰਾਂ ਦੇ ਹੁੰਦੇ ਨੇ। ਕਹਿੰਦੇ ਨਹੀਂ, ਫਿਰ ਵੀ ਕੋਈ ਨਾਂ ਤਾਂ ਹੋਏਗਾ ਨਾ। ਕਹਿੰਦਾ ਜੀ ਨਾਂ ਤਾਂ ਮਾਂ ਮਾਂ ਬਾਪ ਨੇ ਰੱਖਿਆ ਸੀ ਹੰਸ ਰਾਜ, ਪਰ ਅੱਜ ਤੱਕ ਕਿਸੇ ਨੇ ਹੰਸ ਰਾਜ ਕਿਹਾ ਹੀ ਨਹੀਂ, ਹੰਸਾ ਹੀ ਕਹਿੰਦੇ ਨੇ ਮੈਨੂੰ। ਤੁਸੀਂ ਵੇਖਣਾ ਅੱਜ ਵੀ ਸਾਡੀ ਇਹ ਮਾਨਸਿਕਤਾ ਹੈ, ਐਸੀ ਸੋਚ ਹੈ ਸਾਡੀ, ਜਿਹੜਾ ਕੋਈ ਅਮੀਰ ਹੋਵੇ ਨਾ ਤੇ ਉਹਨੂੰ ਅਸੀਂ ਸਾਹਿਬ ਕਹਿੰਦੇ ਹਾਂ, ਫਲਾਣਾ ਸਿੰਘ ਸਾਹਿਬ, ਤੇ ਜੀ ਹੋਵੇ ਗਰੀਬ ਉਹਦਾ ਨਿੱਕਾ ਜਿਹਾ ਨਾਮ ਕਰੇ ਉਹਨੂੰ ਭੰਡੀ ਜਾਂਦੇ ਹਾਂ, ਉਹਨੂੰ ਮੋਜੂ ਉਡਾਈ ਜਾਂਦੇ ਹਾਂ, ਫਲਾਣਾ ਜੀ, ਛੋਟਾ ਜਿਹਾ ਨਾਂ ਉਹਦਾ ਲੈ ਕੇ ਉਹਦਾ ਵੱਡਾ ਨਾਂ ਲੈਣਾ ਸਾਨੂੰ ਸ਼ਰਮ ਪਤਾ ਨਹੀਂ ਆਉਂਦੀ। ਸਾਹਿਬ ਕਹਿੰਦੇ ਵੀ ਤੇਰਾ ਨਾਂ ਕੀ? ਕਹਿੰਦਾ ਜੀ ਹੰਸਰਾਜ ਨਾਮ ਤਾਂ ਰੱਖਿਆ ਸੀ ਮਾਂ ਬਾਪ ਨੇ, ਪਰ ਕਿਸੇ ਨੇ ਹੰਸਰਾਜ ਕਿਹਾ ਹੀ ਨਹੀਂ ਅਜੇ ਤੱਕ, ਸਾਰੇ ਹੰਸਾ ਹੀ ਕਹਿੰਦੇ ਰਹੇ ਮੈਨੂੰ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣਗੇ, ਸ੍ਰੀ ਹੰਸ ਰਾਮ ਜੀ ਸੁਣਾਓ ਕੋਈ ਕਵਿਤਾ। ਫਿਰ ਹੁਣ ਕਵੀ ਨੇ ਕਵਿਤਾ ਸੁਣਾਈ। ਸਾਹਿਬ ਨੇ ਕਿਹਾ ਗਜ਼ਲ ਵੀ ਆਉਂਦੀ ਹੈ ਕੋਈ? ਕਹਿੰਦਾ ਜੀ ਹਾਂ ਸੁਣਾਓ। ਉਹਨੇ ਗਜ਼ਲ ਸੁਣਾਈ। ਕਹਿੰਦੇ ਕੋਈ ਸ਼ੇਰ ਵੀ ਆਉਂਦੇ ਨੇ? ਉਹਨੇ ਸ਼ੇਰ ਵੀ ਸੁਣਾਏ। ਕਹਿੰਦੇ ਕੋਈ ਰਬਾਈ ਵੀ ਆਉਂਦੀ ਹੈ? ਰਬਾਈ ਵੀ ਸੁਣਾਈ ਉਸਨੇ। ਕੋਈ ਪ੍ਰਸੰਗ ਵੀ ਆਉਂਦਾ ਹੈ? ਕਹਿੰਦੇ ਜੀ ਪ੍ਰਸੰਗ ਉਹਨੇ ਸੁਣਾਏ। ਸਾਹਿਬ ਕਹਿੰਦੇ ਫਿਰ ਹੁਣ ਸਾਡੇ ਦਰਬਾਰ 'ਚ ਕੋਈ ਦਿਨ ਰਹੋ, ਬਹੁਤ ਵਧੀਆ ਕਵਿਤਾ ਗਾਉਂਦੇ ਹੋ ਤੇ ਸਾਡੇ ਦਰਬਾਰ ਦੀ ਰੌਣਕ ਵਧਾਓ। ਫਿਰ ਹੁਣ ਵੇਖੋ ਗੁਰੂ ਸਾਹਿਬ ਜਾਣਦੇ ਸਨ ਬੜਾ ਵੱਡਾ ਵਿਦਵਾਨ ਹੈ, ਪਰ ਇਹਦੀ ਕਦਰ ਨਹੀਂ ਕਰਦਾ ਕੋਈ। ਕਈ ਵਾਰ ਅਸੀਂ ਬੜੇ ਸਿਆਣੇ ਬੰਦੇ ਦੀ ਕਦਰ ਨਹੀਂ ਕਰਦੇ, ਉਹਦੇ ਜਾਣ ਤੋਂ ਬਾਅਦ ਸਾਨੂੰ ਕਦਰ ਆਉਂਦੀ ਉਸ ਦੀ। ਜਦੋਂ ਉਹ ਕਵਿਤਾ ਸੁਣਾਉਂਦਾ ਰੋਜ਼ ਆ ਕੇ ਦਰਬਾਰ 'ਚ, ਨਾਲ ਜਾ ਕੇ ਵੇਖਦਾ ਸਿੱਖਾਂ ਦਾ ਆਪਸੀ ਪਿਆਰ ਬੜਾ, ਇੱਕ ਦੂਜੇ ਨੂੰ ਪਿਆਰ ਨਾਲ ਬੁਲਾਉਂਦੇ ਨੇ, ਸ਼ਸਤਰ ਵਿੱਦਿਆ ਸਿੱਖਦੇ ਨੇ, ਕੋਈ ਬਾਹਰੋਂ ਆਉਂਦਾ ਪਨਾਹ ਲੈਂਦਾ ਉਹਨੂੰ ਪਨਾਹ ਦਿੱਤੀ ਜਾਂਦੀ ਹੈ।
ਆਪਸੀ ਪਿਆਰ ਬੜਾ, ਇੱਜ਼ਤ ਸਤਿਕਾਰ ਬੜਾ ਹੈ, ਬਰਾਬਰਤਾ ਇੱਥੇ, ਕੋਈ ਉੱਚਾ ਨੀਵਾਂ ਨਹੀਂ। ਉਹਨੂੰ ਵੀ ਸਾਰੇ ਭਾਈ ਸਾਹਿਬ ਕਹਿਣ ਲੱਗੇ, ਭਾਈ ਸਾਹਿਬ ਜੀ ਪ੍ਰਸ਼ਾਦਾ ਛਕੋ, ਭਾਈ ਸਾਹਿਬ ਜੀ ਜਲ ਛਕੋ, ਭਾਈ ਸਾਹਿਬ ਜੀ ਆਰਾਮ ਕਰੋ, ਬੜਾ ਪਿਆਰ ਨਾਲ ਕਵੀ ਰਾਜ ਕਹਿਣ ਲੱਗੇ। ਤੇ ਜਿੱਦਣ ਉਹ ਜਾਣ ਲੱਗਾ ਨਾ, ਕਹਿੰਦਾ ਜੀ ਮਹਾਰਾਜ ਹੁਣ ਇਜਾਜ਼ਤ ਦਿਓ, ਬੜੇ ਦਿਨ ਹੋ ਗਏ ਘਰ ਜਾਣਾ ਹੈ। ਤੇ ਗੁਰੂ ਸਾਹਿਬ ਨੇ ਇੱਕ ਸਿੱਖ ਨੂੰ ਕਿਹਾ, ਕਹਿਣ ਲੱਗੇ ਵੇਖੋ ਖਜ਼ਾਨੇ 'ਚ ਕਿਤਨਾ ਪੈਸਾ ਸਾਡੇ ਕੋਲ, ਉਹ ਸਾਰਾ ਖਜ਼ਾਨਾ ਬੋਰੇ ਭਰ ਕੇ ਨਾ ਇਹਨੂੰ ਦੇ ਦਿਓ। ਹੁਣ ਉਹ ਸੋਚਦਾ ਮਜ਼ਾਕ ਕਰਦੇ ਨੇ, ਕਹਿੰਦਾ ਮਹਾਰਾਜ ਮਜ਼ਾਕ ਕਿਉਂ ਕਰਦੇ ਹੋ, ਦੋ ਚਾਰ ਪੰਜ ਰੁਪਏ ਦੇਣ ਦੇ ਦਿਓ। ਸਾਹਿਬ ਕਹਿਣ ਲੱਗੇ ਨਹੀਂ, ਤੂੰ ਬਹੁਤ ਵਧੀਆ ਵਿਦਵਾਨ ਹੈ। ਸਿੱਖਾਂ ਨੂੰ ਕਿਹਾ ਤੁਸੀਂ ਇਹਨਾਂ ਨਾਲ ਜਾਓ, ਜਿੱਥੇ ਇਹ ਰਹਿੰਦੇ ਨੇ ਇਹਨਾਂ ਦਾ ਸੋਹਣਾ ਘਰ ਬਣਾ ਕੇ ਦਿਓ ਉਹਨਾਂ ਨੂੰ। ਅੱਜ ਅਸੀਂ ਕਦਰ ਨਹੀਂ ਕਰਦੇ ਗੁਰੂ ਘਰ ਦੇ ਗ੍ਰੰਥੀਆਂ ਦੀ, ਰਾਗੀ ਦੀ, ਪ੍ਰਚਾਰਕਾਂ ਦੀ। ਸਾਧ ਸੰਗਤ, ਮੈਂ ਕੱਲ੍ਹ ਵੇਖ ਰਿਹਾ ਸੀ ਪੰਜਾਬ ਦੇ ਅੰਦਰ ਇੱਕ ਗ੍ਰੰਥੀ ਸਿੰਘ ਬੱਤੀ ਸਾਲ ਸੇਵਾ ਕੀਤੀ ਤੇ ਪਿੰਡ ਵਾਲੇ ਨੇ ਡਬਲ ਸਟੋਰੀ ਮਕਾਨ ਬਣਾ ਕੇ ਦਿੱਤਾ ਉਸ ਨੂੰ, ਤੇ ਗੁਰੂ ਘਰ ਦਾ ਵਜ਼ੀਰ ਹੈ। ਤੇ ਅਸੀਂ ਕੀ ਵਜ਼ੀਰ ਨੂੰ ਇੱਕ ਨੌਕਰ ਸਮਝਦੇ ਹਾਂ ਆਪਾਂ, ਵੀ ਤੂੰ ਸਵੇਰੇ ਉੱਠਿਆ ਨਹੀਂ, ਸਵੇਰੇ ਹੁਕਮ ਲਿਆ, ਤੂੰ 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 ਕਹਿੰਦੇ ਉਸ ਉਹਨੂੰ ਗੁਰੂ ਘਰ ਦਾ ਵਜ਼ੀਰ ਨਹੀਂ ਸਮਝਦੇ। ਪਰ ਗੁਰੂ ਸਾਹਿਬ ਕਿੰਨਾ ਸਤਿਕਾਰ ਕੀਤਾ, ਕਹਿੰਦਾ ਇੱਕ ਜਾਓ ਇਹਦਾ ਸੋਹਣਾ ਘਰ ਬਣਾ ਕੇ ਦਿਓ। ਤੇ ਫਿਰ ਕਹਿਣ ਲੱਗੇ ਉਹ ਪਿੱਛੇ ਕੋਈ ਸੰਗਤਾਂ ਆਈਆਂ ਸਨ, ਇੱਕ ਹਾਥੀ ਦੇ ਕੇ ਗਈਆਂ ਸਨ, ਦਾਨ ਕਰ ਗਈਆਂ ਸਨ, ਉਹ ਹਾਥੀ ਵੀ ਦੇ ਦਿਓ, ਹਾਥੀ ਤੇ ਚੜ੍ਹ ਕੇ ਆਇਆ ਕਰਨਗੇ ਜਾਇਆ ਕਰਨਗੇ। ਹੁਣ ਹੰਸ ਰਾਜ ਕਹਿਣ ਲੱਗੇ ਸਤਿਗੁਰੂ ਮੈਂ ਖਜ਼ਾਨਾ ਨਹੀਂ ਮੰਗਿਆ, ਤੁਸੀਂ ਆਪ ਦਿੱਤਾ ਮੈਨੂੰ। ਮੈਂ ਘਰ ਵੀ ਨਹੀਂ ਸੀ ਮੰਗਿਆ, ਤੁਸੀਂ ਆਪ ਬਣਾਉਣ ਦੀ ਗੱਲ ਕੀਤੀ ਹੈ। ਮੈਂ ਹਾਥੀ ਵੀ ਨਹੀਂ ਸੀ ਮੰਗਿਆ, ਤੁਸੀਂ ਆਪ ਹੱਥ ਦਿੱਤਾ। ਇੱਕ ਚੀਜ਼ ਮੈਂ ਮੰਗਾ। ਹੁਣ ਸਿੱਖ ਹੱਸ ਪਏ, ਆਪਸ ਵਿੱਚ ਗੱਲ ਕਰਦੇ, ਵੇਖੋ ਪਹਿਲਾਂ ਦੋ ਚਾਰ ਮੋਹਰਾਂ ਮੰਗਦਾ ਸੀ, ਹੁਣ ਗੁਰੂ ਨੇ ਇੰਨਾ ਕੁ ਦਿੱਤਾ, ਹੁਣ ਕਹਿੰਦਾ ਇੱਕ ਚੀਜ਼ ਹੋਰ ਮੰਗ ਲਵਾਂ ਮੈਂ। ਸਾਹਿਬ ਨੇ ਮੰਗੋ, ਕੀ ਮੰਗਦੇ ਹੋ? ਕਹਿੰਦਾ ਮਹਾਰਾਜ ਜੇ ਤੁੱਠੇ ਹੋ ਨਾ, ਮੈਨੂੰ ਸਿੱਖੀ ਦਾਨ ਕਰ ਦਿਓ, ਮੈਨੂੰ ਸਿੱਖੀ ਦਾਨ ਕਰੋ। ਤੇ ਉਹਨੇ ਅੰਮ੍ਰਿਤ ਛਕਿਆ ਤੇ ਹੰਸ ਰਾਜ ਸਿੰਘ ਬਣਿਆ। ਵੈਸੇ ਦਾਨ ਗੁਰੂ ਨੇ ਸਾਨੂੰ ਬੜਾ ਕੁਝ ਦਿੱਤਾ ਹੋਇਆ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਗੁਰੂ ਸਭ ਕੁਝ ਦਿੰਦਾ। ਸਾਡੇ ਕੋਲ ਵੱਡੇ ਵੱਡੇ ਹਾਥੀ ਨੇ ਨਾ, ਵੱਡੀਆਂ ਵੱਡੀਆਂ ਗੱਡੀਆਂ ਨੇ, ਟਰੱਕ ਨੇ, ਟਰਾਲੇ ਨੇ, ਬੱਸਾਂ ਚੱਲਦੀਆਂ ਨੇ ਕਈਆਂ ਦੀਆਂ, ਵੱਡੀਆਂ ਵੱਡੀਆਂ ਕੋਠੀਆਂ ਸਾਡੇ ਕੋਲ ਨੇ, ਬੈਂਕਾਂ 'ਚ ਪੈਸਾ ਪਿਆ ਹੋਇਆ। ਮੈਂ ਬੇਨਤੀ ਹਰ ਥਾਂ ਤੇ ਕਰਦਾ, ਜੇ ਸਭ ਕੁਝ ਹੁੰਦਿਆਂ ਹੋਇਆਂ ਸਾਡੇ ਘਰ 'ਚ ਸਿੱਖੀ ਨਹੀਂ ਹੈ ਤੇ ਸਾਡੇ ਤੋਂ ਵੱਡਾ ਕੰਗਾਲ ਕੋਈ ਨਹੀਂ ਸਾਧ ਸੰਗਤ। ਤੇ ਜੇ ਸਭ ਕੁਝ ਨਹੀਂ ਹੈ ਤੇ ਸਿੱਖੀ ਸਾਡੇ ਕੋਲ ਹੈ ਨਾ, ਤੇ ਸਾਡੇ ਤੋਂ ਵੱਡਾ ਅਮੀਰ ਵੀ ਬੰਦਾ ਕੋਈ ਨਹੀਂ।
ਇਸ ਕਰਕੇ ਜਦੋਂ ਗੁਰਦੁਆਰੇ ਆਉਂਦੇ ਆ, ਇੱਥੇ ਬਾਕੀ ਚੀਜ਼ਾਂ ਮੰਗਦੇ ਆ ਗੁਰੂ ਤੋਂ, ਉੱਥੇ ਮਾਰੀਏ ਸਿੱਖਾਂ ਨੂੰ ਸਿੱਖੀ ਦਾਨ, ਸਾਨੂੰ ਸਿੱਖੀ ਵੀ ਦਾਨ ਮਿਲੇ। ਹੁਣ ਜਦੋਂ ਹੰਸਰਾਜ ਸਿੰਘ ਅੰਮ੍ਰਿਤ ਛਕ ਕੇ ਸਿਰ ਤੇ ਦਸਤਾਰ ਸਜਾਈ ਹੋਈ, ਸ਼ਸਤਰ ਸਜਾਏ ਹੋਏ, ਜਦੋਂ ਆਪਣੇ ਨਗਰ ਪਹੁੰਚਿਆ ਨਾ, ਘੋੜੇ ਤੇ ਚੜ੍ਹਿਆ ਹੋਇਆ, ਹਾਥੀ ਤੇ, ਅੱਗੇ ਵੀ ਘੋੜਸਵਾਰ ਨੇ, ਪਿੱਛੇ ਵੀ ਘੋੜਸਵਾਰ ਨੇ ਖਜ਼ਾਨਾ ਚੁੱਕਿਆ ਹੋਇਆ। ਜਦੋਂ ਕਟੋਚ ਰਿਆਸਤ ਪੁੱਜਿਆ ਤੇ ਕਟੋਚ ਰਿਆਸਤ ਦਾ ਰਾਜਾ ਜਿਹੜਾ ਲੰਘ ਰਿਹਾ ਸੀ ਤੇ ਸ਼ਿਕਾਰ ਖੇਡਣ ਗਿਆ, ਉਹਨੇ ਵੇਖਿਆ ਕੋਈ ਹਾਥੀ ਤੇ ਬੈਠਾ ਰਾਜਾ ਜਾ ਰਿਹਾ। ਉਹ ਸਾਹਮਣੇ ਆ ਕੇ ਹੱਥ ਜੋੜ ਕੇ ਕਹਿੰਦਾ, ਤੁਸੀਂ ਕਿਹੜੀ ਰਿਆਸਤ ਦੇ ਰਾਜੇ ਹੋ? ਤੇ ਹੰਸਰਾਜ ਸਿੰਘ ਕਹਿੰਦਾ, ਮੈਂ ਰਾਜਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਦਰ ਦਾ ਭਿਖਾਰੀ ਹਾਂ, ਮੈਂ ਰਾਜਾ ਰੋਜਾ ਨਹੀਂ ਹਾਂ। ਤੇ ਕਟੋਚ ਰਿਆਸਤ ਰਾਜਾ ਸੋਚਦਾ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਦਰ ਤੇ ਭਿਖਾਰੀ ਨੇ, ਧਨਾਢ ਨੇ, ਤੇ ਗੁਰੂ ਕਿੰਨਾ ਵੱਡਾ ਹੋਵੇ। ਆਪਣੇ ਗੁਰੂ ਤੇ ਭਰੋਸਾ ਹੋਵੇ ਨਾ, ਗੁਰੂ ਸਭ ਦਾਤਾਂ ਦੇਣ ਵਾਲਾ। ਦਾਤਾ ਹੈ ਦਾਤ ਰੱਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇਈ। ਜਿਹਦਾ ਜੀਵਨ ਪ੍ਰਵਾਨ ਹੋ ਗਿਆ, ਗੁਰੂ ਸਭ ਕੁਝ ਦੇ ਦਿੰਦਾ। ਸਾਹਿਬ ਨੇ ਕਿਹਾ, ਮੋਹ ਗ੍ਰਹਿ ਮੈਂ ਮਨ ਤੇ ਤਨ ਤੇ ਸਿਰ ਲੋ ਧਨ ਹੈ ਸਭ ਕੁਝ ਇਨੀ ਕੋ, ਸਭ ਖਾਲਸੇ ਦਾ। ਹੁਣ ਇੱਕ ਦਿਨ ਉਹ ਵੀ ਆਇਆ ਕਿ ਗੁਰੂ ਸਾਹਿਬ ਦਰਬਾਰ ਲੱਗਾ ਹੋਇਆ।